ਤਾਂ ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਤੇ। ਜੇਕਰ ਤੁਸੀਂ ਵੀ ਐਡ ਕਰਵਾਉਣੀ ਹੈ ਤਾਂ ਆਪਣਾ ਮੋਬਾਈਲ ਨੰਬਰ ਹੈ 8427019817। ਤਾਂ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਖੇਤੀ ਵਾਲੇ ਸੰਦ ਦਿਖਾਉਣ ਜਾ ਰਹੇ ਹਾਂ। ਇਹ ਫॉर ਸੇਲ ਹੈ। ਰੇਟ ਤੇ ਡਿਟੇਲ ਵੀਰ ਤੋਂ ਪੁੱਛਦੇ ਹਾਂ। ਆਓ ਅੱਗੇ ਕਰੀਏ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਹਾਂਜੀ ਬਾਈ ਜੀ।
ਨਾਮ ਐਡਰੈਸ ਦੱਸ ਦਿਓ ਜੀ।
ਨਾਮ ਗੁਰਮੇਲ ਸਿੰਘ, ਪਿੰਡ ਠੀਕਰੀਵਾਲ, ਬਰਨਾਲਾ।
ਪਿੰਡ? ਜ਼ਿਲ੍ਹਾ ਬਰਨਾਲਾ ਪੈ ਗਿਆ।
ਹਾਂਜੀ।
ਠੀਕ ਹੈ ਜੀ, ਮੋਬਾਈਲ ਨੰਬਰ ਬੋਲ ਦਿਓ।
99143 43 47855।
991 43 47855।
ਹਾਂਜੀ ਹਾਂਜੀ
ਨੰਬਰ ਸਕਰੀਨ ਤੇ ਚੱਲ ਰਿਹਾ। ਠੀਕ ਹੈ ਜੀ। ਜਿਹੜੀ ਆਪਾਂ ਟੈਂਕੀ ਦੇਖ ਰਹੇ ਜੀ, ਪਹਿਲਾਂ ਤਾਂ ਮਾਡਲ ਦੀ ਜੇ ਗੱਲ ਕਰੀਏ ਆਪਾਂ, ਕਿੰਨੇ ਮਾਡਲ ਹੈ ਜੀ ਇਹ?
ਹਾਂਜੀ। ਇਹ ਮਾਡਲ ਜੀ 21 ਮਾਡਲ ਲੱਗਦੀ, 21 ਮਾਡਲ ਆ ਜੀ, ਨਾ 2018 ਜੀ।
2018 ਮਾਡਲ।
ਹਾਂ ਹਾਂਜੀ, ਆਪਦੀ ਬਣਾਈ ਆ।
ਠੀਕ ਹੈ, ਤੁਹਾਡੀ ਆਪਦੀ ਬਣਵਾਈ ਵੀ ਹੈ ਜੀ? ਠੀਕ ਹੈ ਜੀ। ਜੇ ਗੱਲ ਕਰੀਏ ਕਿੱਥੋਂ ਦੀ ਬਣੀ ਵੀ ਹੈ ਇਹ?
ਇਹ ਬਰਨਾਲੇ ਸੰਤਾ ਸਿੰਘ ਦੀ ਬਣਾਈ।
ਸੰਤਾ ਸਿੰਘ ਬਰਨਾਲਾ। ਠੀਕ ਹੈ।
ਹੂੰ ਹੂੰ।
ਤਾਂ ਇਹਦੀ ਕਪੈਸਿਟੀ ਕਿੰਨੀ ਹੈ, ਯਾਨੀ ਕਿ ਕਿੰਨੇ ਲੀਟਰ ਦੀ ਆ ਆਪੇ?
2000 ਲੀਟਰ ਜੀ।
2000 ਲੀਟਰ ਦੀ ਆ। ਠੀਕ ਹੈ, ਤਾਂ ਸੋਹਣੀ ਤੁਸੀਂ ਦੇਖ ਸਕਦੇ ਹੋ ਬਣੀ ਵੀ ਆ। ਜੇ ਟਾਇਰਾਂ ਦੀ ਗੱਲ ਕਰੀਏ, ਹਾਲੇ ਟਾਇਰ ਵੀ ਇਹਦੇ ਕਾਫੀ ਪਏ ਨੇ। ਠੀਕ ਹੈ ਜੀ, ਇਹਦਾ ਆਪਾਂ ਮੁੱਲ ਕੀ ਕਰਦੇ ਹਾਂ?
ਆਪਾਂ ਰੇਟ ਆਪਾਂ ਲਾਸਟ ਦੱਸ ਦੇਣਾ ਸਾਰਾ ਇਕੱਠਾ।
ਠੀਕ ਹੈ, ਐਂਡ ਤੇ ਹੋਊਗਾ।
ਹਾਂ, 25,000 ਰੁਪਈਆ।
ਇਹ ਮੁੱਲ ਕੀ ਕਰਦੇ ਹਾਂ ਆਪਾਂ ਇਹਦਾ? ਮਾਨਤਾਨ ਹੋ ਜਾਊਗਾ ਵਿੱਚੋਂ?
ਹਾਂਜੀ, ਹੋ ਜਾਊਗਾ।
ਠੀਕ ਹੈ ਜੀ। ਠੀਕ ਹੈ ਜੀ। ਜਿਹੜਾ ਅਗਲੇ ਨੰਬਰ ਤੇ ਆਪਣਾ ਆਹ ਕਰਚਾਂ ਵਾਲਾ ਰੀਪਰ ਆ ਗਿਆ ਜੀ, ਇਹ ਕਿੰਨਾ ਮਾਡਲ ਹੈ ਜੀ?
ਇਹ ਜੀ 2021 ਮਾਡਲ ਆ, ਪਰ ਇਹ ਚੱਲਿਆ ਬਿਲਕੁਲ ਨਹੀਂ, ਬਸ ਇੱਕ ਸੀਜ਼ਨ ਨਾਲ ਇਹ ਨਾ 20-25 ਕਿੱਲੇ ਵੱਢੇ ਹੋਏ ਆ।
2021 ਮਾਡਲ ਹੈ। ਠੀਕ ਹੈ, ਸਿਰਫ 20-25 ਕਿੱਲਿਆਂ ਦਾ ਤੁਸੀਂ ਦੇਖ ਸਕਦੇ ਹੋ ਕੁਤਰਾ ਹੋਇਆ ਵਾ ਇਹਦਾ। ਜੇ ਕੰਡੀਸ਼ਨ ਦੀ ਗੱਲ ਕਰੀਏ ਤਾਂ ਇੱਕ ਨੰਬਰ ਕੰਡੀਸ਼ਨ ਪਈ ਆ, 2021 ਮਾਡਲ ਆ। ਗੀਅਰ ਦਾ ਕਿਵੇਂ ਜੀ?
ਜਮਾਂ ਨਵਾਂ, ਬਿਲਕੁਲ ਨਵੇਂ ਵਰਗਾ, ਬਸ ਨਵੇਂ ਹੀ ਆ, ਚੱਲਿਆ ਬਹੁਤ ਘੱਟ ਆ।
ਠੀਕ ਹੈ।
ਤੇ ਸੁਰੀਆਂ ਵਾਲਾ ਹੈਗਾ, ਪੁੱਠੇ ਉਹਦੇ ਵਾਲਾ ਗਾ, ਭੱਠਣ ਵਾਲਾ ਬਣਿਆ ਧਨੌਲੇ ਦਾ।
ਧਨੌਲੇ ਦਾ। ਤਾਂ ਤੁਸੀਂ ਦੇਖ ਸਕਦੇ ਹੋ ਹੈਵੀ ਡਿਊਟੀ ਆ, ਕਰਾਸ ਤੁਸੀਂ ਦੇਖ ਸਕਦੇ ਹੋ, ਐਨ ਆਲ ਓਕੇ ਆ। ਠੀਕ ਹੈ, ਇਹਦਾ ਮੁੱਲ ਕੀ ਕਰਦੇ ਆਪਾਂ?
ਇਹਦਾ ਰੇਟ 28,000 ਰੁਪਏ।
28,000 ਕਰਦੇ। ਠੀਕ ਹੈ, ਮੌਕੇ ਤੇ ਮਾਨਤਾਨ ਹੋ ਜਾਊਗਾ?
ਹਾਂਜੀ, ਹੋ ਜਾਊਗਾ।
ਠੀਕ ਹੈ, ਜਿਹੜੀ ਆਪਾਂ ਅਗਲੇ ਨੰਬਰ ਤੇ।
ਇਹ ਚ ਮਾੜਾ ਮੋਟਾ ਮਾਨ ਤਾਂ ਹੁਣ ਨਵਾਂ ਹੀ ਹੈ ਇਹ, ਮਤਲਬ ਆਪਾਂ 35,000 ਦਾ ਲਿਆ ਸੀ, ਬਸ ਆਹੀ ਪਿਆ ਉਹਦਾ।
ਠੀਕ ਹੈ, ਠੀਕ ਹੈ, ਧਨੌਲੇ ਦਾ ਬਣਿਆ ਹੋਇਆ ਹੈਗਾ।
ਹਾਂ, ਭੱਠ ਲਾ ਲਿਆ, ਮਸ਼ਹੂਰ ਆ ਪੂਰਾ।
ਠੀਕ ਹੈ ਜੀ।
ਪਾੜ ਕੇ ਛੱਡਦਾ ਕਰਚਾ ਸਾਈਡ ਤੇ ਜੀ।
ਠੀਕ ਹੈ ਜੀ, ਠੀਕ ਹੈ। ਤੇ ਜਿਹੜੀ ਅਗਲੇ ਨੰਬਰ ਤੇ ਆ ਗਈ ਜੀ, ਇਹ ਕਿੰਨੇ ਮਾਡਲ ਆ?
ਮਲਟੀ। ਇਹ ਜੀ ਦਸ਼ਮੇਸ਼ ਵਾਲਿਆਂ ਦੀ ਜਿਹੜੀ ਐਕਸਪੋਰਟ ਮਾਡਲ ਆਗਾ, ਬਾਹਰ ਭੇਜਦੇ ਸੀਗੇ ਇਹ, ਸਪੈਸ਼ਲ ਅਸੀਂ ਬਣਵਾਈ ਸੀ।
ਠੀਕ ਹੈ,
15 ਪੂਰੀ ਹੈਗੀ ਆ।
15। ਠੀਕ ਹੈ,
ਹਾਂਜੀ, ਇਹ ਜ਼ੀਰੋ ਡਰਿਲ ਵੀ ਬਣ ਜਾਂਦੀ ਹੈ ਤੇ ਦੋਨੇ ਕੁਛ ਹੀ ਚੱਲਦੀ ਆ।
ਠੀਕ ਹੈ,
ਦਸ਼ਮੇਸ਼ ਆ ਅਮਰਗੜ੍ਹ ਵਾਲਿਆਂ ਦੀ ਮਸ਼ੀਨ ਆ, ਉਹ ਮੂਹਰੇ ਵਿਚਾਲੇ ਇਹਦੇ ਫੁੱਲ ਜੇ ਉਹ।
ਅਮਰਗੜ੍ਹ ਦੇ ਦਸਮੇਸ਼। ਠੀਕ ਹੈ, ਤਾਂ ਦੋਸਤੋ ਦੇਖ ਸਕਦੇ ਹੋ। ਤੇ ਇਹਦੀ ਕਿੰਨੀ ਕੁ ਬਿਜਾਈ ਹੋਈ ਵੇ, ਜਾਣੀ ਕਿ ਕਿੰਨਾ ਮਾਡਲ ਹੈ ਇਹ?
ਇਹ ਤਾਂ ਹੈਗਾ ਜੀ 18-19 ਮਾਡਲ ਆ।
18-19 ਮਾਡਲ।
ਇਹਨਾਂ ਦਾ ਬਸ ਬੀਜੇ, ਇਹਨਾਂ ਦਾ ਹੈਗਾ ਬੀਜਿਆ ਵਾ ਜੀ, ਬਾਬਾ ਬੀਜਿਆ ਵਾ ਹੁਣ 5-4 ਸਾਲ ਬੀਜਿਆ।
ਠੀਕ ਹੈ, ਤਾਂ ਚਲਾਈ ਦੀ ਪੂਰੀ ਇੱਕ ਨੰਬਰ ਹੈ ਜੀ?
ਹਾਂਜੀ ਹਾਂਜੀ, ਮਟਰ ਮੋਟਰ ਵੀ ਬੀਜਦੀ ਆ, ਸੋਲੇ ਖੁੱਲੇ ਵੱਡੇ ਹੋਣੇ ਦੇ, ਮਤਲਬ ਕਿ ਪਿਸਤੌਲ ਨੇ ਜਿਹੜੀ।
ਠੀਕ ਹੈ, ਤਾਂ ਦੋਸਤੋ, ਛੁਰੀਆਂ ਵਗੈਰਾ ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ, ਇਹਦਾ ਮੁੱਲ ਕੀ ਕਰਦੇ ਆਪਾਂ?
ਇਹਦਾ 32,000 ਜੀ।
32,000 ਰੁਪਇਆ। ਠੀਕ ਹੈ ਜੀ, ਤੇ ਜਿਹੜੀ ਤੀਜੇ ਨੰਬਰ ਤੇ ਹੈ ਜੀ?
ਇਹ ਜੀ ਥਿੰਦ ਮਕੈਨੀਕਲ ਵਰਕਸ ਵਾਲਿਆਂ ਦੀ ਆ ਇਹ।
ਠੀਕ ਹੈ।
ਜੰਮੇ ਬਿਲਕੁਲ ਨਵੀਂ, ਜਦੋਂ ਝੋਨਾ ਬੀਜਣ ਵਾਸਤੇ ਲਈ ਨਹੀਂ ਹੈਗਾ ਸੀਗਾ, ਕਰੋਨਾ ਵੇਲੇ ਲਈ ਹੈ ਇਹ।
ਕਰੋਨਾ ਵੇਲੇ 2019-20 ਚ?
ਹਾਂਜੀ।
ਠੀਕ ਹੈ।
ਉਦੋਂ ਦੋ ਮਸ਼ੀਨਾਂ ਲਈਆਂ ਸੀਗੀਆਂ, ਇੱਕ ਆਪਾਂ ਰੱਖਣੀ ਹੈ, ਇੱਕ ਵੇਚ ਦਿਆਂਗੇ।
ਠੀਕ ਹੈ।
ਇਹ ਸਪਰੇਅ ਵੀ ਕਰਦੀ ਹੈ ਜੀ ਨਾਲ ਦੀ ਨਾਲ।
ਇਹ?
ਹਾਂਜੀ, ਪਿੱਛੇ ਇਹਦੇ ਲੱਗਿਆ ਹੋਇਆ ਪੰਪ, ਇਲੈਕਟ੍ਰਿਕ ਪੰਪ ਆ, ਬੈਟਰੀ ਨਾਲ ਲੱਗ ਜਾਂਦਾ ਹੈਗਾ।
ਠੀਕ ਹੈ। ਜੇ ਪਿਸਤੌਲ ਦੀ ਗੱਲ ਕਰੀਏ, ਕਿੰਨੇ ਪਿਸਤੌਲ ਵਾਲੀ ਹੈ ਇਹ?
ਇਹਦੇ 'ਚ 11 ਬੋਰੀ ਹੈ ਜੀ।
ਠੀਕ ਹੈ।
ਇਹ ਜ਼ੀਰੋ ਜ਼ੀਰੋ ਹੀ ਆ ਪਹਿਲਾਂ ਹੀ ਜੀ ਇਹ।
ਠੀਕ ਹੈ, ਠੀਕ ਹੈ। ਤਾਂ ਦੋਸਤੋ, ਦੇਖ ਸਕਦੇ ਹੋ ਛੁਰੀਆਂ ਮੇਰੇ। ਠੀਕ ਹੈ, ਇਹਦਾ ਮੁੱਲ ਕੀ ਕਰਦੇ ਹਾਂ ਆਪਾਂ?
ਇਹਦਾ ਜੀ 38,000 ਰੁਪਏ।
38,000 ਰੁਪਿਆ। ਠੀਕ ਹੈ ਜੀ। ਤਾਂ ਦੋਸਤੋ, ਪਿੰਡ ਆਪਾਂ ਖੜੇ ਆ ਠੀਕਰੀਵਾਲ, ਜ਼ਿਲ੍ਹਾ ਬਰਨਾਲਾ।
ਠੀਕਰੀਵਾਲ।
ਨੰਬਰ ਸਕਰੀਨ ਤੇ ਚੱਲ ਰਿਹਾ। ਤੁਹਾਨੂੰ ਚਾਰ ਚੀਜ਼ਾਂ ਦਿਖਾਈਆਂ, ਚਾਰੇ ਦੇ ਚਾਰੇ ਇੱਕੋ ਘਰ ਸੇਲ ਆ। ਨੰਬਰ ਸਕਰੀਨ ਤੇ ਚੱਲ ਰਿਹਾ, ਸਾਰੇ ਜਾਣੇ ਕਰ ਲਓ ਸੰਪਰਕ।